ਅ 21 April ਨੂੰ Lalru ਦੇ area ਦੇ ਵਿੱਚ Mohali Police ਵੱਲੋਂ ਦੋ ਜਿਹੜੇ ਕੋਖਾਤ ਗੈਂਗਸਟਰ ਸੀਗੇ ਉਹ ਗ੍ਰਿਫਤਾਰ ਕੀਤੇ ਗਏ ਸੀ ਇੱਕ ਮਲਕੀਤ ਸਿੰਘ ਉਰਫ ਨਵਾਬ ਸੀ ਤੇ ਇੱਕ ਦੂਜਾ ਉਹਦਾ ਸਾਥੀ ਸੀਗਾ ਇੱਕ ਗਮਦੂਰ ਸਿੰਘ ਵਾਸੀ ਅੰਮ੍ਰਿਤਸਰ ਇਹਨਾਂ ਤੋਂ 6 weapon 12 magazine ਤੇ 10 round ਬਰਾਮਦ ਹੋਏ ਸੀਗੇ ਉਸ ਟਾਈਮ ਤੇ ਉਸੇ ਇਨਵੈਸਟੀਗੇਸ਼ਨ ਨੂੰ ਅੱਗੇ ਲਿਜਾਂਦੇ ਹੋਏ ਸਾਡੀ ਸਪੈਸ਼ਲ ਸੈੱਲ ਦੀ ਟੀਮ ਨੇ ਇੱਕ ਅਜੀਪਾਲ ਨਾਮ ਦਾ ਦੋਸ਼ੀ ਜਿਹੜਾ ਸੀਗਾ ਗ੍ਰਫਤਾਰ ਕੀਤਾ ਉਸ ਅਜੀਪਾਲ ਤੋਂ ਇੱਕ ਹੋਰ ਨਜਾਇਜ਼ ਹਥਿਆਰ ਜਿਹੜਾ ਸੀ ਬਰਾਮਦ ਹੋਇਆ ਤੇ ਉਸ ਦੀ ਫਰਦਰ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਉਸ ਉਸ ਦੀ ਫਰਦਰ ਪੁੱਛਗਿੱਛ ਦੇ ਵਿੱਚ ਇੱਕ ਸ਼ਰਨਜੀਤ ਸਿੰਘ ਉਰਫ ਸਨੀ ਉਹ ਸਾਹਮਣੇ ਆਇਆ ਜਦੋਂ ਇਹਨੂੰ ਗ੍ਰਫਤਾਰ ਕੀਤਾ ਗਿਆ ਤਾਂ ਇਸ ਸਨੀ ਨਾਮ ਦੇ ਵਿਅਕਤੀ ਕੋਲੋਂ ਫਰਦਰ ਜਿਹੜੇ ਸੀ 6 ਪਿਸਟਲ ਤੇ 20 ਰਾਊਂਡ ਜਿਹੜੇ ਸੀ ਉਹ ਬਰਾਮਦ ਕੀਤੇ ਗਏ ਅ ਇਹ ਵੀ ਸਾਹਮਣੇ ਆਇਆ ਕਿ ਜਿਹੜਾ ਇਹ ਸਨੀ ਨਾਮ ਦਾ ਵਿਅਕਤੀ ਹੈ ਇਹ ਅੱਗੇ ਜੈਸਲ ਅਤੇ ਲਖਬੀਰ ਲੰਡਾ ਜਿਹੜਾ ਗੈਂਗ ਹੈ ਉਹਨਾਂ ਨਾਲ ਜੁੜੇ ਹੋਏ ਹਨ ਤੇ ਇਹ ਉਹਨਾਂ ਦਾ ਮੁੱਖ ਜਿਹੜਾ ਵੈਪਨ ਸਪਲਾਈਅਰ ਦਾ ਕੰਮ ਕਰਦਾ ਹੈ ਇਹ ਸਾਰੇ ਵਿਅਕਤੀ ਜਿਹੜੇ ਸੀਗੇ ਐਮਪੀ ਤੋਂ ਵੈਪਨ ਲਿਆਂਦੇ ਸੀ ਨਜਾਇਜ਼ ਵੈਪਨ ਜਿਹੜੇ ਸੀਗੇ ਤੇ ਲਿਆ ਕੇ ਇੱਥੇ ਖਾਸ ਤੌਰ ਤੇ ਅੰਮ੍ਰਿਤਸਰ ਤਰਨਤਾਰਨ ਦੇ ਤਰਨਤਾਰਨ ਬਟਾਲਾ ਦੇ ਇਲਾਕੇ ਦੇ ਵਿੱਚ ਜਿਹੜੀ ਅੱਤਵਾਦੀ ਗਤੀਵਿਧੀਆਂ ਨੂੰ ਅੰਜਾਮ ਦਿੰਦੇ ਸੀਗੇ ਐਕਸਟਰਸ਼ਨ ਕਾਲਸ ਕਰਦੇ ਸੀਗੇ ਤੇ ਜਿਹੜੀ ਸੀਗੀ ਵੱਖ-ਵੱਖ ਤਰੀਕੇ ਨਾਲ ਫਰੋਤੀਆਂ ਦੀ ਮੰਗ ਕਰਦੇ ਸੀਗੇ ਅ ਇਹਨਾਂ ਦੀ ਜਿਹੜੇ ਇਹਨਾਂ ਦੇ ਉੱਤੇ ਪਹਿਲਾਂ ਵੀ ਜਿਹੜੇ ਹੈਗੇ ਐਫਆਈਆਰ ਦਰਜ ਹੈ ਜਿਹੜਾ ਇਹ ਸ਼ਰਨਜੀਤ ਸਨਿਆ ਇਹ ਫਰਵਰੀ 2024 ਦੇ ਵਿੱਚ ਹੀ ਇਹਦੇ ਉੱਤੇ ਸੁਲਤਾਨਪੁਰ ਅੰਮ੍ਰਿਤਸਰ ਦੇ ਵਿੱਚ ਮੁਕੱਦਮਾ ਦਰਜ ਹੋਇਆ ਤੇ ਇਹਨਾਂ ਦੀ ਗ੍ਰਿਫਤਾਰੀ ਦੇ ਨਾਲ ਸਾਡੇ ਕੋਲ ਇਸ ਕੇਸ ਦੇ ਵਿੱਚ ਕੁੱਲ 13 ਜਿਹੜੇ ਵੈਪਨ ਹੈਗੇ ਆ ਉਹ ਰਿਕਵਰ ਹੋ ਗਏ ਨੇ ਅਤੇ ਯਾ 13 ਵੈਪਨ ਰਿਕਵਰ ਹੋ ਗਏ ਨੇ ਪਲਸ 30 ਜਿਹੜੇ ਹੈ ਜ਼ਿੰਦਾ ਕਾਰਤੂਸ ਜਿਹੜੇ ਹੈ ਕਿ ਲਾਈਵ ਰਾਉਂਡਸ ਉਹ ਰਿਕਵਰ ਹੋਏ ਨੇ ਤੇ ਇਹਨਾਂ ਦੀ ਗ੍ਰਿਫਤਾਰੀ ਦੇ ਨਾਲ ਜਿਹੜਾ ਇਹਦਾ ਇੱਕ ਇੰਪੋਰਟੈਂਟ ਮੋਡਿਊਲ ਦਾ ਜਿਹੜਾ ਪਾਰਟ ਸੀ ਵੈਪਨ ਸਪਲਾਈਅਰ ਪਾਰਟ ਸੀ ਪਲਸ ਇਹ ਐਕਸਟ੍ਰੋਸ਼ਸ ਅਗਰਾ ਕਰਦੇ ਸੀਗੇ ਉਹਦਾ ਜਿਹੜਾ ਹੈਗਾ ਪਰਦਾ ਫਾਸ਼ ਹੋਇਆ ਤੇ ਇਹਨਾਂ ਨੂੰ ক্লোਜ਼ ਕਲੋਜ਼ਰ ਜਿਹੜਾ ਹੈਗਾ ਉਹ ਮਿਲਿਆ ਸਰ ਡੁੱਟਰ ਦੀ ਇਨਵੈਸਟੀਗੇਸ਼ਨ ਚ ਕੁਝ ਆਇਆ ਹੈ ਲੋਕਲ ਕਿਸ ਤਰ੍ਹਾਂ ਦੇ ਇਨਵੋਲਵਮੈਂਟ ਸੀ ਤੇ ਕਿਸ ਤਰ੍ਹਾਂ ਦੀ ਵਾਕਾਤ ਨੂੰ ਅੰਜਾਮ ਦੇਣਾ ਸੀਗਾ ਇਹ ਜਿਹਨੇ 6 ਪਿਸਟਲ ਰਿਕਵਰ ਕਿਤੇ ਅੱਗੇ ਕਿਹਨੂੰ ਸਪਲਾਈ ਇਹ ਜਿਵੇਂ ਕਿ ਦੱਸਿਆ ਇਸ ਚ ਸਾਡਾ ਇਹ ਪਹਿਲਾ ਜਿਹੜਾ ਅਪ੍ਰੈਲ ਦੇ ਵਿੱਚ ਮਕਦਮਾ ਦਰਸੀਗਾ ਉਹਦੀ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਹਮਣੇ ਆਈਆਂ ਨੇ ਤੇ ਉਹਦੀ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਇਹ ਜਿਹੜਾ ਸਨੀ ਨਾਮ ਦਾ ਬੰਦਾ ਜਿਹੜਾ ਸੀਗਾ ਇਹ ਫਿਗਰ ਆਊਟ ਹੋਇਆ ਸੀਗਾ ਸਾਨੂੰ ਤੇ ਇਹ ਚ ਇਹਨੇ ਬੇਸਿਕਲੀ ਜਿਹੜਾ ਇਹਨਾਂ ਦਾ ਐਕਟਿਵ ਏਰੀਆ ਸੀਗਾ ਉਹ ਅੰਮ੍ਰਿਤਸਰ ਤਰਨਤਾਰਨ ਭਟਾਲਾ ਉ ਤੇ ਉੱਥੇ ਹੀ ਇਹਨੇ ਵੈਪਨ ਸਪਲਾਈ ਕਰਨੇ ਸੀ ਪਲੱਸ ਉੱਥੇ ਹੀ ਇਹਨੇ ਜਿਹੜੇ ਵੈਪਨ ਸੀਗੇ ਉਹ ਆ ਜਿਹੜੇ ਫਰੋਤੀਆਂ ਮੰਗਨ ਦੇ ਵਿੱਚ ਇਸਤੇਮਾਲ ਕਰਨੇ ਸੀ ਤੇ ਗ੍ਰਿਫਤਾਰੀ ਕਿੱਥੋਂ ਹੋਈ ਹੈ ਸਰ ਜੀ ਆ ਗ੍ਰਿਫਤਾਰੀ ਦੀ ਕਿੱਥੇ ਤਰਨ ਤਰਨ ਜਿਹੜਾ ਸ਼ਰਨਜੀਤ ਸਨੀ ਹੈ ਤਰਨ ਤਰਨ ਤੋਂ ਗ੍ਰਿਫਤਾਰ ਕੀਤਾ ਗਿਆ ਕਿਸੇ ਇਨਵੈਸਟੀਗੇਸ਼ਨ ਦੀ ਪੁੱਛਗਿੱਛ ਵਿੱਚ ਕੁਝ ਆਇਆ ਕਿ ਆਗੇ ਆਉਣ ਵਾਲੇ ਸਮੇਂ ਵਿੱਚ ਕਿਸ ਤਰ੍ਹਾਂ ਦਾ ਇਹਨਾਂ ਨੇ ਇਹ ਜਿਵੇਂ ਕਿ ਵੈਸੇ ਵੀ ਇਲੈਕਸ਼ਨਸ ਦੇ ਵਿੱਚ ਮਾਹੌਲ ਜਿਹੜਾ ਹੈਗਾ ਵੈਸੇ ਵੀ ਥੋੜਾ ਜਿਹਾ ਸੈਂਸਿਟਿਵ ਹੁੰਦਾ ਹੈ ਤੇ ਪੁਲਿਸ ਜਿਹੜੀ ਹੈ ਹਮੇਸ਼ਾ ਐਕਟਿਵ ਰਹਿੰਦੀ ਹੈ ਇਹਦੇ ਵਿੱਚ ਤੇ ਹਾਈਪਰ ਜਿਹੜੀ ਹੈਗੀ ਹੈ ਤੇ ਇਹਦੇ ਦੌਰਾਨ ਇਹਦੇ ਵਿੱਚ ਇਹਨਾਂ ਦਾ ਵੀ ਇਹੀ ਮੋਟਿਵ ਸੀਗਾ ਤੇ ਕਿਸੇ ਨਾ ਕਿਸੇ ਵੱਡੀ ਵਾਰਦਾਤ ਨੂੰ ਜਿਹੜਾ ਇਨਜਾਮ ਦਿੱਤਾ ਜਾਵੇ ਟਾਰਗੇਟ ਕਿਲਿੰਗ ਨੂੰ ਲੈ ਕੇ ਵੀ ਸਰ ਕੁਝ ਹੋ ਸਕਦਾ ਨਹੀਂ ਬਿਲਕੁਲ ਹੋ ਸਕਦਾ ਜੀ ਟਾਰਗੇਟਿੰਗ ਕਿਲਿੰਗ ਦੇ ਰਿਗਾਰਡਿੰਗ ਪਰ ਸਪੈਸੀਫਿਕਲੀ ਸਾਨੂੰ ਇਹ ਦਾ ਫਿਲਹਾਲ ਇਹਦੀ ਪੁੱਛਗਿੱ ਮੁਹਾਲਿਜ ਮੈਂ ਦੱਸਿਆ ਜਿਹੜਾ 21 ਅਪ੍ਰੈਲ ਨੂੰ ਅਸੀਂ ਜਿਹੜਾ ਕੇਸ ਦਰਜ ਕੀਤਾ ਸੀਗਾ ਉਹਦੀ ਫਰਦਰ ਇਨਵੈਸਟੀਗੇਸ਼ਨ ਚ ਆਇਆ ਫਿਲਹਾਲ ਡਾਇਰੈਕਟਲੀ ਇਹਨਾਂ ਦਾ ਮੁਹਾਲਿਜ ਦੇ ਨਾਲ ਕੋਈ ਰਿਲੇਸ਼ਨ ਨਹੀਂ ਹੈ ਸਰ ਜੀ ਦੂਸਰਾ ਮਾਮਲਾ ਹੋਰ ਸਰ ਜੀ ਜਿਹੜਾ ਸੈਕੰਡ ਮਾਮਲਾ ਹੈਗੇ ਇਹ ਕਰੀਬ 1 ਸਾਲ ਪਹਿਲਾਂ 3 ਡੇਟ ਦਾ ਸੀਗਾ ਇਹ ਨਾ ਇਹ ਦੱਸਦਾ ਇਹ 21 10 23 ਨੂੰ ਇੱਕ ਅਨਲੌਫ ਲੈਕਟਿਵਿਟੀਜ਼ ਪ੍ਰੀਵੈਂਸ਼ਨ ਐਕਟ ਦੇ ਤਹਿਤ ਮੋਹਾਲੀ ਪੁਲਿਸ ਵੱਲੋਂ ਇੱਕ ਮਾਮਲਾ ਦਰਜ ਕੀਤਾ ਗਿਆ ਸੀ ਜਿਦੇ ਵਿੱਚ ਕਾਫੀ ਵੱਡੀ ਖੇਪ ਜਿਹੜੀ ਸੀ ਹਥਿਆਰਾਂ ਦੀ ਉਹ ਬਰਾਮਦ ਕੀਤੀ ਗਈ ਸੀ ਅ ਉਸ ਦੀ ਇਨਵੈਸਟੀਗੇਸ਼ਨ ਦੌਰਾਨ ਸਾਨੂੰ ਇੱਕ ਸੁਖਵਿੰਦਰ ਸਿੰਘ ਉਰਫ ਸੁਖੋਪਲ ਨਾਮ ਦਾ ਬੰਦਾ ਜਿਹੜਾ ਸੀਗਾ ਜਿਹੜਾ ਕਿ ਇਹ ਥਾਣਾ ਕਤھوں ਨੰਗਲ ਡਿਸਟ੍ਰਿਕਟ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਉਹ ਫਿਗਰ ਆਊਟ ਹੋਇਆ ਸੀਗਾ ਅ ਇਸ ਵਾਰ ਦੇ ਵਿੱਚ ਸਾਨੂੰ ਜੋ ਲੀਡ ਮਿਲੀ ਕਿ ਇਸ ਸਾਡੇ ਇਸ ਏਰੀਆ ਦੇ ਵਿੱਚ ਤੁਰਿਆ ਫਿਰਦਾ ਹੈ ਤਾਂ ਇਹਨੂੰ ਇਮੀਡੀਏਟਲੀ ਓਨ ਦਾ ਬੇਸ ਆਫ ਇਨਫੋਰਮੇਸ਼ਨ ਅਸੀਂ ਗ੍ਰਫਤਾਰ ਕੀਤਾ ਇਹ ਸਾਨੂੰ ਬਾਇ ਨੇਮ ਵਾਂਟਡ ਸੀਗਾ ਉਸ ਯੂਪੀਏ ਦੇ ਸਾਡੇ ਕੇਸ ਦੇ ਵਿੱਚ ਤੇ ਇਹ ਜਿਹੜਾ ਹਰਵਿੰਦਰ ਰਿੰਦਾ ਤੇ ਹੈਪੀ ਪਾਸ਼ੀਆਂ ਗੈਂਗ ਦੇ ਨਾਲ ਸੰਬੰਧਿਤ ਹੈ ਇਹ ਚ ਇਹਦੇ ਉੱਤੇ ਇੱਕ 17/23 ਥਣਾ ਕਿਲਾ ਲਾਲ ਸਿੰਘ ਡਿਸਟ੍ਰਿਕਟ ਗੁਰਦਾਸਪੁਰ ਇਹਦਾ ਇੱਕ 302 307 ਵਿੱਚ ਵੀ ਵਾਂਟਡ ਸੀਗਾ ਤੇ ਇਹਦੀ ਜਿਹੜੀ ਹੈਗੀ ਇਹਦੀ ਗ੍ਰਿਫਤਾਰੀ ਦੇ ਨਾਲ ਇੱਕ ਇਸ ਟੈਰਰਿਸਟ ਮੋਡਿਊਲ ਦਾ ਇੰਪੋਰਟੈਂਟ ਜਿਹੜਾ ਬੰਦਾ ਸੀਗਾ ਉਹ ਉਹ ਗ੍ਰਿਫਤਾਰ ਕੀਤਾ ਗਿਆ। ਸ੍ਰੀ ਮੋਹਾਲੀ ਜੀ ਕਿੱਥੇ ਰਹਿ ਰਹੇ ਸੀਗਾ ਕੋਈ ਹੋਰ ਇਨਵੋਲਵਮੈਂਟ ਜਾਂ ਕਿਸੇ ਤਰ੍ਹਾਂ ਦੀ ਕੋਈ ਵਾਰਦਾਤ ਆਪਣੇ ਏਰੀਆ ਦੇ ਵਿੱਚ ਹੋਈ ਨਾ। ਨਹੀਂ ਇਹ ਚ ਜਿਵੇਂ ਕਿ ਮੈਂ ਦੱਸਿਆ ਇਹ ਜਿਹੜਾ ਬੰਦਾ ਹੈ ਇਹ ਵੀ ਜਿਹੜਾ ਤਰਨਤਾਰਨ ਗੁਰਦਾਸਪੁਰ ਤੇ ਅੰਮ੍ਰਿਤਸਰ ਏਰੀਆ ਦੇ ਵਿੱਚ ਐਕਟਿਵ ਸੀਗੇ। ਇਹ ਟੈਰਰਿਸਟ ਮੋਡਿਊਲ ਜਿਹੜਾ ਸੀਗਾ ਸ਼ਾਇਦ ਤੁਹਾਡੇ ਧਿਆਨ 'ਚ ਹੋਵੇ ਇਹ ਟਾਰਗੇਟ ਕਿਲਿੰਗ ਦੇ ਵਿੱਚ ਵੀ ਇਹਦਾ ਫਿਗਰ ਆਊਟ ਹੋਇਆ ਸੀਗਾ ਇਹਨਾਂ ਨੇ ਲੁਧਿਆਣਾ ਦੇ ਵਿੱਚ ਇੱਕ ਜਿਹੜਾ ਟਾਰਗੇਟ ਗਿਲਿੰਗ ਇਹਨਾਂ ਨੇ ਕਰਨੀ ਸੀਗੀ ਉਹ ਹੀ ਮੋਡਿਊਲ ਹੈਗੇ ਤੇ ਇਹ ਬੰਦਾ ਜਿਹੜਾ ਸੀਗਾ ਉਸ ਮੋਡਿਊਲ ਦਾ ਇੱਕ ਮੇਨ ਪਾਰਟ ਸੀ ਸਰ ਬਲੌਂਗੀ ਜੀ ਵੀ ਮਾਮਲਾ ਦਰਜ ਹੈ ਦੇ ਤੱਕ ਬਲੌਂਗੀ ਜੀ ਜਿਹੜਾ ਉਹ ਹੀ ਜਿਹੜਾ ਅਨਲੌਫ ਐਕਟੀਵਿਟੀਜ਼ ਵਾਲਾ ਜਿਹੜਾ ਅਕਤੂਬਰ 2023 ਦਾ ਉਹ ਹੀ ਮੈਟਰ ਹੈ ਸਰ ਪੀਓ ਸੀਗਾ ਇਹ ਜਿਹਦੀ ਭਾਗ ਕੀਤੀ ਹੈ ਇਹਦਾ ਸਟੇਟਸ ਵਾਂਟਡ ਸੀਗਾ ਵਾਂਟਡ ਸੀਗਾ ਹਜੇ ਪੀਓ ਡਿਕਲੇਅਰ ਸ਼ੈਅ ਨਹੀਂ ਹੋਇਆ ਸੀਗਾ ਇਹ ਅਸੀਂ ਵੈਰੀਫਾਈ ਵੀ ਕਰ ਲੈਂਦੇ ਆ ਉਹਦੇ ਵਿੱਚ ਸਰਕੂ ਕੀ ਜਿੱਦਾਂ ਤੁਸੀਂ ਦੱਸਿਆ ਕਿ ਇਲੈਕਸ਼ਨ ਮੋਰਚਾ ਹੈ 로ਅ ਐਂਡ ਆਰਡਰ ਨੂੰ ਵੇਖਦੇ ਹੋਏ ਕਿਸ ਤਰ੍ਹਾਂ ਤੁਗੀ ਟ੍ਰਾਈ ਸਿਟੀ ਦਾ ਬਾਟ ਹੈ ਔਰ ਸੈਂਸਿਟਿਵ ਹੈ ਆਪਣਾ ਅਜਿਹਾ ਉਹਨੂੰ ਲੱਗਦੇ ਹੋਏ ਕਿ ਜਿਸ ਤਰ੍ਹਾਂ ਦੀ ਗ੍ਰਿਫਤਾਰੀਆਂ ਹੋ ਰਹੀਆਂ ਹਨ ਅਸਲਾ ਜਿਹੜਾ ਰਿਕਵਰ ਕੀਤੇ ਗਏ ਨੇ ਕਿਸ ਤਰ੍ਹਾਂ ਦੀ ਹੋਰ ਸਖਤੀ ਕੀਤੀ ਗਈ ਹੈ ਹਾਲਾਂਕਿ ਐਕਸਟਰਾ ਪੈਰਾ ਮਿਲਟਰੀ ਫੋਰਸ ਦੀ ਵੀ ਤੁਸੀਂ ਗੱਲ ਕੀਤੀ ਸੀ ਵਾਟਰ ਏਰੀਆ ਨੂੰ ਵੀ ਗੱਲ ਕੀਤੀ ਜੀ ਹੋਰ ਕਿਸ ਤਰ੍ਹਾਂ ਦੀ ਕੀਤੀ ਜਾ ਰਹੀ ਕਿਉਂਕਿ ਕਈ ਵਾਰ ਅਸੀਂ ਦੇਖਿਆ ਗਿਆ ਕਿ ਜਿੱਦਾਂ ਕੈਨਡ ਵੈਰੀਫਿਕੇਸ਼ਨ ਨੂੰ ਲੈ ਕੇ ਵੀ ਤੁਸੀਂ ਕੀਤੀ ਹੈ ਲੇਕਿਨ ਕਿਤੇ ਨਾ ਕਿਤੇ ਬੈਡ ਐਲੀਮੈਂਟ ਜਿਹੜੇ ਹੈਗੇ ਉਹ ਕਿਤੇ ਨਾ ਕਿਤੇ ਹੈਗੇ ਨਹੀਂ ਬਿਲਕੁਲ ਜੀ ਬੈਡ ਐਲੀਮੈਂਟ ਐਕਟਿਵ ਹੈ ਤੇ ਨਾਲ ਦੇ ਨਾਲ ਜਿਹੜੀ ਪੁਲਿਸ ਵੀ ਉਹਨਾਂ ਤੋਂ ਜ਼ਿਆਦਾ ਐਕਟਿਵ ਹੈ ਤੇ ਇਮੀਡੀਏਟਲੀ ਉਹਨਾਂ ਦੀਆਂ ਗ੍ਰਿਫਤਾਰੀਆਂ ਵੀ ਹੋ ਰਹੀਆਂ ਤੇ ਇਸੇ ਦੇ ਜਿਹੜਾ ਨਤੀਜੇ ਹੈਗੇ ਸਾਨੂੰ ਇਹ ਜਿਹੇ ਰਿਕਵਰੀਜ਼ ਵੀ ਹੋ ਰਹੀਆਂ ਜਿਵੇਂ ਕਿ ਆਪਾਂ ਜਾਣਦੇ ਆਂ ਟਰਾਈ ਸਿਟੀ ਦਾ ਪਾਰਟ ਹੈ ਮੁਹੱਲੀ ਤੇ ਇੱਕ ਸੈਂਸਿਟਿਵ ਏਰੀਆ ਦੇ ਵਿੱਚ ਕਿਉਂਕਿ ਬਾਰਡਰ ਵੀ ਬਹੁਤ ਲੰਬਾ ਹੈ ਇਹਦੇ ਨਾਲ ਅਸੀਂ ਸਾਡੀ ਇੰਟਰ ਸਟੇਟ ਇੰਟਰ ਡਿਸਟ੍ਰਿਕਟ ਕੋਆਰਡੀਨੇਸ਼ਨ ਮੀਟਿੰਗ ਜਿਹੜੀ ਹੈ ਰੈਗੂਲਰ ਚੱਲਦੀ ਹੈ ਤੇ ਸਾਡੀ ਐਕਸਚੇਂਜ ਆਫ ਇਨਫੋਰਮੇਸ਼ਨ ਬਹੁਤ ਹੀ ਰੈਗੂਲਰ ਬੇਸਿਸ ਤੇ ਇੱਕ ਮੈਕੈਨਿਜ਼ਮ ਬਣਿਆ ਹੋਇਆ ਹੈ ਜਿਹਦੇ ਤਹਿਤ ਹੁੰਦੀ ਹੈ ਇਸ ਦੇ ਨਾਲ ਨਾਲ ਜਿਹੜੀ ਸਾਡੀ ਪੈਰਾਮਿਲਟਰੀ ਫੋਰਸਸ ਹੈ ਉਹ ਸਾਨੂੰ ਰੈਗੂਲਰਲੀ ਜਿਵੇਂ ਜਿਵੇਂ ਇਲੈਕਸ਼ਨ ਨੇੜੇ ਆਉਂਦੇ ਜਾਂਦੇ ਆ ਸਾਨੂੰ ਰੈਗੂਲਰਲੀ ਕੰਪਨੀਆਂ ਜਿਹੜੀਆਂ ਹੈਗੀਆਂ ਉਹ ਵੀ ਆ ਰਹੀਆਂ ਨੇ ਜਿੰਨਾਂ ਨਾਲ ਅ ਹੋਰ ਵੀ ਜਿਹੜੀ ਏਰੀਆ ਡੋਮਿਨੇਸ਼ਨ ਵੀ ਕੀਤੀ ਹੋਈ ਹੈ ਕੌਨਫੀਡੈਂਸ ਬਿਲਡਿੰਗ ਮੇਜਰਸ ਫਲੈਗ ਮਾਰਚਸ ਵੀ ਕਰੀਦੇ ਉਹਨਾਂ ਦੇ ਨਾਲ ਤੇ ਰੈਗੂਲਰ ਨਾਕਾਬੰਦੀ ਤੇ ਪ੍ਰੋਪਰ ਚੈਕਿੰਗ ਵੀ ਹੁੰਦੀ ਹੈ ਇਸ ਦੇ ਨਾਲ ਨਾਲ ਸਾਡੇ ਜਿਹੜੇ ਹੈਗੇ ਹੈ ਹਿਊਮਨ ਇੰਟੈਲੀਜੈਂਸ ਪਲੱਸ ਜਿਹੜੀ ਟੈਕਨੀਕਲ ਇੰਟੈਲੀਜੈਂਸ ਸਾਡੀਆਂ ਟੀਮਾਂ ਜਿਹੜੀਆਂ ਸਪੈਸ਼ਲੀ ਲੱਗੀਆਂ ਰਹਿੰਦੀਆਂ ਨੇ ਜਿਹਦੇ ਨਾਲ ਸਾਨੂੰ ਕੋਈ ਨਾ ਕੋਈ ਇਨਫਰਮੇਸ਼ਨ ਜਿਹੜੀ ਜਨਰੇਟ ਹੁੰਦੀ ਹੈ ਜਿਹਦੇ ਬੇਸਿਸ ਤੇ ਅਸੀਂ ਇਹ ਸਾਰੀਆਂ ਗ੍ਰਫਤਾਰੀਆਂ ਤੇ ਰਿਕਵਰੀਆਂ ਕਰਦੇ ਸਰ ਇਹ ਸਾਡੇ ਦੋਨੇ ਮਾਮਲੇ ਆ ਇਹ ਸਪੈਸ਼ਲ ਸੈੱਲ ਵੱਲੋਂ ਹੀ ਸੋਲਵ ਕੀਤੇ ਹੈ ਹਾਂਜੀ ਇਹ ਦੋਨੋਂ ਮ ਸਰ ਕੋਈ ਜਦੋਂ ਹੀਰੋਨੋ ਲੈ ਕੇ ਵੀ ਕੋਈ ਹੈਗਾ ਡਰੱਗਸ ਸਪਲਾਈ ਨੂੰ ਲੈ ਕੇ ਜਿਹੜਾ ਇਹ ਆਲ ਆਫ ਐਕਟੀਵਿਟੀਜ਼ ਵਾਲਾ ਮੈਟਰ ਸੀਗਾ ਇਹ ਜਿਹੜਾ ਇੱਕ ਨਾਰਕੋ ਟੈਰਰਿਸ ਟੈਰਰਿਜ਼ਮ ਮੋਡਿਊਲ ਸੀਗਾ ਇਹਦੇ ਵਿੱਚ ਡਰੱਗਸ ਦੀ ਵੀ ਬਹੁਤ ਵੱਡੇ ਪੱਧਰ ਤੇ ਸਪਲਾਈ ਕਰਦੇ ਸੀ ਇਹ ਡਰੱਗਸ ਡਰੋਨ ਰਾਹੀਂ ਜਿਹੜੀਆਂ ਸੀਗੀਆਂ ਇਹ ਇੰਡੀਆ ਦੇ ਵਿੱਚ ਆਉਂਦੀਆਂ ਸੀਗੀਆਂ ਪੰਜਾਬ ਚ ਆਉਂਦੀਆਂ ਸੀਗੀਆਂ ਤੇ ਉਹਦੀ ਸਪਲਾਈ ਬੜੇ ਵੱਡੇ ਪੱਧਰ ਤੇ ਕੀਤੀ ਜਾਂਦੀ ਸੀ ਪਲੱਸ ਇਹਨਾਂ ਦਾ ਟੈਰਰਿਸਟ ਕਨੈਕਟ ਜਿਹੜਾ ਸੀਗਾ ਉਹ ਬਿਲਕੁਲ ਕਲੀਅਰ ਅਸੀਂ ਲਾਸਟ ਟਾਈਮ ਕੀਤਾ ਸੀ ਇਹਦੇ ਵਿੱਚ ਸੋ ਇਲੈਕਸ਼ਨ 보ਡ ਨੂੰ ਲੈ ਕੇ ਨਾਈਟ ਪੈਟ੍ਰੋਲਿੰਗ ਦਾ ਕੁਝ ਬਤਾਇਆ ਗਿਆ ਕਿਉਂਕਿ ਦੇਖਿਆ ਗਿਆ ਕਿ ਇਲੀਗਲ ਜਿੱਦਾਂ ਐਕਸਾਈਜ਼ ਨਾਲ ਮਿਲ ਕੇ ਤੁਸੀਂ ਵੀ ਕਾਫੀ ਵੱਡੀ ਰਿਕਵਰੀਜ਼ ਕੀਤੀਆਂ ਲੇਕਿਨ ਨਾਈਟ ਪੈਟ੍ਰੋਲਿੰਗ ਦਾ ਕਿਸ ਤਰ੍ਹਾਂ ਦਾ ਜਿਹੜਾ ਵੀ ਨਾਈਟ ਪੈਟ੍ਰੋਲਿੰਗ ਵੀ ਸਾਡੀ ਇੱਕ ਪ੍ਰੋਪਰ ਨਾਈਟ ਪੁਲਿਸਿੰਗ ਸਕੀਮ ਜਿਹੜੀ ਹੈਗੀ ਉਹ ਬਣੀ ਹੋਈ ਹੈ ਤੇ ਰਾਤ ਨੂੰ ਵੀ ਪ੍ਰੋਪਰ ਸਾਰੇ ਏਰੀਆ ਜਿਹੜਾ ਹੈ ਡੋਮਿਨੇਟ ਕੀਤੇ ਜਾਂਦੇ ਰੈਗੂਲਰਲੀ ਇਵਨ ਗੈਜ਼ਟਿਡ ਆਫਸਰ ਜਿਹੜੇ ਹੈਗੇ ਆ ਔਨ ਰੋਟੇਸ਼ਨ ਰੈਗੂਲਰਲੀ ਨਾਈਟ ਤੇ ਨਿਕਲਦੇ ਨੇ ਪ੍ਰੋਪਰ ਚੈਕਿੰਗ ਹੁੰਦੀ ਹੈ ਉਹ ਜਿਵੇਂ ਜਿਵੇਂ ਸਾਡੇ ਕੋਲ ਫੋਰਸ ਹੋ ਰਹੀ ਹੈਗੀ